ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਉ ਬੁਲਾਵੈ ਤਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ
ਖਸਮ ਦੀ,
ਨੂਰ ਅਰਸੋਂ ਕੁਰਸੋਂ
ਚਟੀਐ।
ਤੁਧ ਡਿਠੇ ਸੱਚੇ ਪਾਤਸ਼ਾਹ,
ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਤੀਜਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੈ ਉਰ ਧਾਰਾ। ਗੁਰਮੁਖ ਸੋਭਾ ਸਾਚ ਦੁਆਰਾ। ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੈ ਉਰ ਧਾਰਾ।
ਗੁਰਮੁਖ ਸੋਭਾ ਸਾਚ ਦੁਆਰਾ। ਪੰਡਤ ਹਰ ਪੜ ਤਜੋ ਵਿਕਾਰਾ। ਗੁਰਮੁਖ ਭਉਜਲ ਉਤਰਹੁ ਪਾਰਾ। ਰਹਾਉ। ਗੁਰਮੁਖ ਵਿੱਚ ਹਉਮੈ ਜਾਏ, ਗੁਰਮੁਖ ਮੈਲ ਨਾ ਲਾਗੈ ਆਏ। ਗੁਰਮੁਖ ਨਾਮ ਵਸੈ ਮਨ ਆਏ। ਗੁਰਮੁਖ ਕਰਮ ਧਰਮ ਸਚ ਹੋਈ, ਗੁਰਮੁਖ ਅਹੰਕਾਰ ਜਲਾਏ ਦੋਈ। ਗੁਰਮੁਖ ਨਾਮ ਰਤੇ ਸੁਖ ਹੋਈ। ਆਪਣਾ ਮਨ ਪਰਬੋਧੋ ਬੂਝੋ ਸੋਈ, ਲੋਕ ਸਮਝਾਵਹੁ ਸੁਣੈ ਨਾ ਕੋਈ। ਗੁਰਮੁਖ ਸਮਝਹੁ ਸਦਾ ਸੁਖ ਹੋਈ। ਮਨਮੁਖ ਡੰਫ ਬਹੁਤ ਚਤੁਰਾਈ, ਜੋ ਕਿਛ ਕਮਾਵੈ ਸੋ ਥਾਇ ਨਾ ਪਾਈ। ਆਵੈ ਜਾਵੈ ਠੌਰ ਨਾ ਕਾਈ। ਮਨਮੁਖ ਕਰਮ ਕਰੇ ਬਹੁਤ ਅਭਿਮਾਨਾ, ਬਗ ਜਿਉ ਲਾਈ ਬਹੈ ਨਿਤ ਧਿਆਨਾ। ਜਮ ਪਕੜਿਆ ਤਬ ਹੀ ਪਛੁਤਾਨਾ। ਬਿਨ ਸਤਿਗੁਰ ਸੇਵੇ ਮੁਕਤ ਨ ਹੋਈ, ਗੁਰ ਪ੍ਰਸਾਦਿ ਮਿਲੈ ਹਰ ਸੋਈ। ਗੁਰ ਦਾਤਾ ਜੁਗ ਚਾਰੇ ਹੋਈ। ਗੁਰਮੁਖ ਜਾਤ ਪਤ ਨਾਮੇ ਵਡਿਆਈ, ਸਾਇਰ ਕੇ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਵੈ ਝੂਠੀ ਚਤੁਰਾਈ। ਗੁਰਮੁਖ ਜਾਤ ਪਤ ਨਾਮੇ ਵਡਿਆਈ, ਸਾਇਰ ਕੇ ਪੁੱਤਰੀ ਬਿਦਾਰ ਗਵਾਈ। ਨਾਨਕ ਬਿਨ ਨਾਵੈ ਝੂਠੀ ਚਤੁਰਾਈ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਮਨ ਕਾ ਸੂਤਕ ਦੂਜਾ ਭਾਉ, ਭਰਮੇ ਭੂਲੇ ਆਵੈ ਜਾਉ। ਗੋਇੰਦਵਾਲ ਸਾਹਿਬ ਦੀ ਧਰਤੀ ਹੈ। ਕਿਸੇ ਪ੍ਰੇਮੀ ਨੇ ਬ੍ਰਾਹਮਣਾਂ ਨੂੰ ਬੁਲਾਇਆ ਹੈ, ਘਰ ਭੋਜਨ ਤਿਆਰ ਕੀਤਾ ਹੈ, ਪਰ ਘਰ ਦੇ ਵਿੱਚ ਰਾਤ ਸਮੇਂ ਬੱਚੇ ਨੇ ਜਨਮ ਲਿਆ ਹੈ। ਬ੍ਰਾਹਮਣਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਘਰ ਦੇ ਵਿੱਚ ਬੱਚੇ ਨੇ ਜਨਮ ਲਿਆ ਹੈ। ਸੂਤਕ ਸ਼ੁਰੂ ਹੋ ਗਿਆ। ਇਸ ਕਰਕੇ ਉਹ ਬ੍ਰਾਹਮਣ ਉਸ ਪ੍ਰੇਮੀ ਦੇ ਘਰ ਨਾ ਗਏ। ਉਸ ਪ੍ਰੇਮੀ ਨੇ ਭੋਜਨ ਤਿਆਰ ਕੀਤਾ ਸੀ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦੀ ਚਰਨ ਸ਼ਰਨ ਦੇ ਵਿੱਚ ਉਹ ਪ੍ਰੇਮੀ ਜਾਂਦਾ ਹੈ। ਜਾ ਕੇ ਬੇਨਤੀ ਕਰਦਾ ਕਿ ਮਹਾਰਾਜ, ਭੋਜਨ ਤਿਆਰ ਹੈ, ਪਰ ਘਰ ਵਿੱਚ ਬੱਚਾ ਹੋਣ ਕਰਕੇ ਬ੍ਰਾਹਮਣ ਲੋਕ ਛਕਣ ਨਹੀਂ ਆਏ, ਅੰਨ ਵਿਅਰਥ ਚਲਿਆ ਜਾਏਗਾ, ਆਪ ਕਿਰਪਾ ਕਰੋ। ਗੁਰੂ ਸਾਹਿਬ ਨੇ ਉਸ ਦੀ ਬੇਨਤੀ ਪ੍ਰਵਾਨ ਕਰਕੇ ਸਿੱਖਾਂ ਨੂੰ ਭੇਜ ਦਿੱਤਾ। ਸਿੱਖਾਂ ਭੋਜਨ ਛਕਿਆ, ਅੰਨ ਸਫਲਾ ਹੋ ਗਿਆ। ਜਦੋਂ ਬ੍ਰਾਹਮਣਾਂ ਨੂੰ ਪਤਾ ਲੱਗਾ ਤੇ ਗੁਰੂ ਜੀ ਪਾਸ ਉਹ ਬ੍ਰਾਹਮਣ ਆ ਗਏ। ਗੁਰੂ ਜੀ ਨੂੰ ਆ ਕੇ ਕਹਿਣ ਲੱਗੇ ਕਿ ਆਪ ਇਤਨੇ ਵੱਡੇ ਗੁਰੂ ਹੋ, ਆਪ ਸੂਤਕ ਪਾਤਕ ਦਾ ਵਿਚਾਰ ਨਹੀਂ ਕਰਦੇ। ਤੋ ਗੁਰੂ ਜੀ ਨੇ ਉਹਨਾਂ ਨੂੰ ਸਮਝਾਉਣ ਦੇ ਲਈ ਵੀ ਭਾਈ ਸੂਤਕ ਕੀ ਹੈ, ਇਹ ਸ਼ਬਦ ਦਾ ਉਚਾਰਨ ਕੀਤਾ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਵੀ ਮਹਾਰਾਜ ਨੇ ਆਸਾ ਰਾਗ ਦੇ ਵਿੱਚ ਸੂਤਕ ਬਾਰੇ ਲਿਖਿਆ ਹੈ ਕਿ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ। ਜਿਹੜਾ ਮਨ ਦਾ ਸੂਤਕ ਹੈ ਲੋਭ, ਲੋਭ ਹਰ ਵਿਅਕਤੀ ਦੇ ਅੰਦਰ ਹੈ, ਇਹ ਤੋਂ ਕੋਈ ਬਚਿਆ ਨਹੀਂ। ਇਸ ਸੰਸਾਰ ਦੇ ਵਿੱਚ ਕੋਈ ਨਹੀਂ ਬਚਿਆ, ਹਰ ਇੱਕ ਦੇ ਮਨ ਦੇ ਅੰਦਰ ਲੋਭ ਹੈ। ਸੋ ਗੁਰਦੇਵ ਕਹਿ ਰਹੇ ਨੇ ਕਿ ਸੂਤਕ ਭਾਈ ਸਭ ਨੂੰ ਚਿੰਬੜਿਆ ਤੇ ਜਿਹਵਾ ਸੂਤਕ ਕੂੜ। ਹੁਣ ਜਿਹਵਾ ਦੇ ਨਾਲ ਜਪਣਾ ਤਾਂ ਨਾਮ ਹੈ, ਇਸ ਜਿਹਵਾ ਦੇ ਨਾਲ ਨਾਮ ਜਪਣਾ ਹੈ, ਪਰ ਨਾਮ ਨੂੰ ਛੱਡ ਕੇ, ਨਾਮ ਨੂੰ ਛੱਡ ਕੇ ਇਸੇ ਜਿਹਵਾ ਦੇ ਨਾਲ ਹੀ ਝੂਠ ਬੋਲੀ ਜਾ ਰਿਹਾ ਹੈ। ਸੋ ਗੁਰਦੇਵ ਕਹਿ ਰਹੇ ਨੇ ਕਿ ਭਾਈ ਇਹ ਵੀ ਸੂਤਕ ਹੈ, ਜਿਹੜਾ ਝੂਠ ਬੋਲਣਾ ਹੈ ਇਹ ਵੀ ਸੂਤਕ ਹੀ ਹੈ। ਅੱਖੀਂ ਸੂਤਕ ਵੇਖਣਾ, ਪਰ ਤ੍ਰਿਆ ਪਰ ਧਨ ਰੂਪ। ਉਹਨੇ ਅੱਖਾਂ ਦਿੱਤੀਆਂ, ਅਕਾਲ ਪੁਰਖ ਵਾਹਿਗੁਰੂ ਨੇ ਸੋਹਣੇ ਨੇਤਰ ਦਿੱਤੇ ਨੇ, ਇਹਨਾਂ ਦੇ ਨਾਲ ਗੁਰੂ ਦੇ ਦਰਸ਼ਨ ਦਿਦਾਰੇ ਕਰੋ। ਪਰ ਇਹ ਅੱਖਾਂ ਕੀ ਕਰਦੀਆਂ? ਇਹ ਪਰਾਈਆਂ ਇਸਤਰੀਆਂ ਤੱਕਦੀਆਂ, ਪਰਾਇਆ ਰੂਪ ਤੱਕਦੀਆਂ, ਮੰਦਾ ਚੰਗਾ ਦੇਖਦੀਆਂ। ਤਾਂ ਸੂਤਕ ਤਾਂ ਇਹਨਾਂ ਨੂੰ ਵੀ ਚਿੰਬੜਿਆ। ਜੋ ਦੇਖਣਾ ਹੈ ਉਹ ਦੇਖ ਨਹੀਂ ਰਹੀਆਂ, ਰਾਹ ਛੱਡ ਕੇ ਕੁਰਾਹੇ ਪਈਆਂ ਹੋਈਆਂ ਨੇ। ਗੁਰਦੇਵ ਕਹਿੰਦੇ ਕਿ ਕੰਨੀ ਸੂਤਕ ਕੰਨ ਪੈ ਲਾਏ ਤਬਾਰੇ ਖਾਏ। ਉਹਨਾਂ ਕੰਨਾਂ ਦੇ ਨਾਲ ਸੁਣਨੀ ਤਾਂ ਗੁਰੂ ਦੀ ਸਿਫਤ ਸਲਾਹ ਹੈ, ਕੀਰਤਨ ਸੁਣਨਾ ਹੈ, ਪਾਠ ਸੁਣਨਾ ਹੈ, ਕਥਾ ਵਿਚਾਰ ਸੁਣਨੀ ਹੈ, ਚੰਗੇ ਬਚਨ ਸੁਣਨੇ ਨੇ। ਪਰ ਇਹ ਕੰਨ ਨਿੰਦਿਆ ਸੁਣਦੇ ਨੇ, ਚੁਗਲੀ ਸੁਣਦੇ ਨੇ, ਝੂਠ ਸੁਣਦੇ ਨੇ, ਉਹਨਾਂ ਦੇ ਵਿੱਚ ਇਹ ਮਸਤ ਰਹਿੰਦੇ ਨੇ। ਸੋ ਗੁਰਦੇਵ ਕਹਿ ਰਹੇ ਨੇ ਭਾਈ ਇਹ ਵੀ ਸੂਤਕ ਤੋਂ ਨਹੀਂ ਬਚੇ। ਨਾਨਕ ਹੰਸ ਆਦਮੀ ਬੱਧੇ ਜਮਪੁਰ ਜਾਏ। ਮਨੁੱਖ ਵੇਖਣ ਨੂੰ ਭਾਵੇਂ ਹੰਸ ਵਰਗੇ ਸੋਹਣੇ ਨੇ, ਵੇਖਣ ਨੂੰ ਬੜੇ ਸੋਹਣੇ ਲੱਗਦੇ ਨੇ, ਬੜੇ ਸੋਹਣੇ ਕੱਪੜੇ ਪਾਏ ਨੇ, ਲਿਬਾਸ ਬਹੁਤ ਚੰਗਾ ਹੈ, ਪਹਿਰਾਵਾ ਚੰਗਾ ਹੈ, ਪਰ ਅੰਦਰੋਂ ਕਰਮ ਨਹੀਂ ਚੰਗੇ ਕਰਦੇ, ਕਰਮ ਮਾੜੇ ਨੇ। ਲਿਬਾਸ ਸੋਹਣਾ ਹੈ, ਜਿਵੇਂ ਸੱਜਣ ਨੇ ਬਣਾਇਆ ਸੀ, ਸੱਜਣ ਠੱਗ ਨੇ। ਲਿਬਾਸ ਵੇਖ ਕੇ ਲੋਕ ਉਹਦੇ ਕੋਲੇ ਆ ਜਾਂਦੇ ਸੀ, ਪਰ ਜੈਸਾ ਬਾਹਰੋਂ ਦਿਖਦਾ ਸੀ ਵੈਸਾ ਅੰਦਰੋਂ ਨਹੀਂ ਸੀ। ਅੰਦਰੋਂ ਲੋਭ ਵਸ ਸੀ, ਉਹ ਠੱਗ ਲੈਂਦਾ ਸੀ ਲੋਕਾਂ ਨੂੰ, ਮਾਰ ਦਿੰਦਾ ਸੀ।
ਸੋ ਗੁਰਦੇਵ ਕਹਿੰਦੇ ਕਿ ਬਾਹਰ ਦੇ ਲਿਬਾਸ, ਬਾਹਰੋਂ ਇਹ ਹੰਸ ਵਰਗੇ ਦਿਸਦੇ ਨੇ, ਪਰ ਇਹਨਾਂ ਦੀ ਖੁਰਾਕ ਹੰਸ ਵਾਲੀ ਨਹੀਂ। ਹੰਸ ਦਾ ਤਾਂ ਕੰਮ ਮੋਤੀ ਚੁਗਣਾ, ਪਰ ਇਹਨਾਂ ਦੀ ਬਿਰਤੀ ਬਗਲੇ ਵਾਲੀ ਹੈ। ਬਾਹਰੋਂ ਹੰਸ ਵਰਗੇ ਲੱਗਦੇ ਨੇ, ਪਰ ਬਿਰਤੀ ਜਿਹੜੀ ਹੈ ਉਹ ਬਗਲੇ ਵਰਗੀ ਹੈ। ਵੇਖਣ ਨੂੰ ਸੋਹਣੇ ਲੱਗਦੇ ਨੇ, ਪਰ ਅਖੀਰ ਨੂੰ ਆਪਣੇ ਕਰਮਾਂ ਕਰਕੇ, ਇਹ ਕਰਮਾਂ ਦੇ ਬੱਧੇ ਮਾੜੇ ਕਰਮ ਕਰਨ ਕਰਕੇ ਨਰਕਾਂ ਦੇ ਵਿੱਚ ਜਾਂਦੇ ਨੇ, ਨਰਕਾਂ ਤੋਂ ਬਚ ਨਹੀਂ ਸਕਦੇ। ਸੋ ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਤੀਜਾ।
ਗੌੜੀ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਗੁਰਮੁਖ ਸੇਵਾ ਪ੍ਰਾਨ ਆਧਾਰਾ, ਹਰਿ ਜੀਉ ਰਾਖੋ ਹਿਰਦੈ ਉਰ ਧਾਰਾ।
ਇਹ ਸ਼ਬਦ ਵੀ ਤੀਸਰੇ ਪਾਤਸ਼ਾਹ ਨੇ ਉਹਨਾਂ ਪੰਡਤਾਂ ਨੂੰ ਉਪਦੇਸ਼ ਹੀ ਕੀਤਾ ਇਸ ਸ਼ਬਦ ਦੇ ਰਾਹੀਂ। ਉਹਨਾਂ ਨੂੰ ਸਮਝਾਇਆ ਹੈ ਕਿ ਹੇ ਭਾਈ, ਗੁਰਮੁਖਾਂ ਦੀ ਜੋ ਸੇਵਾ ਕਰਨੀ ਹੈ, ਜਿਹੜੇ ਗੁਰਮੁਖ ਨੇ, ਗੁਰੂ ਦੇ ਨਾਲ ਜੁੜੇ ਹੋਏ ਨੇ, ਗੁਰੂ ਦੇ ਬਚਨ ਸੱਚ ਕਰਕੇ ਮੰਨਦੇ ਨੇ, ਜੋ ਗੁਰੂ ਕਹਿੰਦਾ ਹੈ ਉਸੇ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦੇ ਨੇ, ਉਹਦੇ ਦੱਸੇ ਹੋਏ ਰਸਤੇ ਤੇ ਚੱਲਦੇ ਨੇ। ਐਸੇ ਗੁਰਮੁਖਾਂ ਦੀ ਸੇਵਾ ਕਰਨੀ, ਇਹਨੂੰ ਆਪਣੇ ਪ੍ਰਾਣਾਂ ਦਾ ਆਸਰਾ ਬਣਾਓ, ਗੁਰਮੁਖਾਂ ਦੀ ਸੇਵਾ ਕਰੋ। ਅਤੇ ਹਰ ਜੀ ਨੂੰ, ਭਾਵ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਅੰਦਰ, ਉਹਦੇ ਨਾਮ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਕਰੋ।
ਗੁਰਮੁਖ ਸੋਭਾ ਸਾਚ ਦੁਆਰਾ।
ਸਤਸੰਗ ਰੂਪ, ਜਿੱਥੇ ਸਤਸੰਗ ਹੋ ਰਿਹਾ ਹੈ ਗੁਰੂ ਘਰ, ਸੱਚੇ ਦੁਆਰੇ, ਉੱਥੇ ਫਿਰ ਸ਼ੋਭਾ ਕੌਣ ਪਾਉਂਦੇ ਨੇ? ਹੁਣ ਉੱਥੇ ਮਨਮੁਖ ਤਾਂ ਸ਼ੋਭਾ ਪਾ ਨਹੀਂ ਸਕਦਾ, ਉੱਥੇ ਤਾਂ ਗੁਰਮੁਖ ਹੀ ਸ਼ੋਭਾ ਪਾਉਣਗੇ। ਸਤਸੰਗ ਦੇ ਵਿੱਚ ਬੈਠ ਕੇ ਜਿਹੜੇ ਨਾਮ ਸੁਣਦੇ ਨੇ, ਗੁਰੂ ਦੇ ਕਹੇ ਹੋਏ ਬਚਨ ਸੁਣਦੇ ਨੇ, ਉਹ ਹੀ ਭਾਈ ਉਹ ਸੱਚੇ ਦੇ ਦੁਆਰੇ ਦੇ ਅੰਦਰ ਸ਼ੋਭਾ ਪਾਉਂਦੇ ਹਨ।
ਪੰਡਤ ਹਰ ਪੜ ਤਜੋ ਵਿਕਾਰਾ।
ਹੇ ਪੰਡਤ ਜੀ, ਵਿਕਾਰਾਂ ਨੂੰ ਤਿਆਗ ਕੇ ਤੇ ਹਰੀ ਨਾਮ ਦੇ ਸੰਬੰਧੀ ਇਹਨਾਂ ਗ੍ਰੰਥਾਂ ਨੂੰ ਪੜ੍ਹਨਾ ਕਰੋ।
ਵਿਕਾਰਾਂ ਨੂੰ ਛੱਡ ਦਿਓ ਤੇ ਜਿਨ੍ਹਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਹੈ, ਉਹਦੀ ਉਸਤਤੀ ਕੀਤੀ ਹੈ। ਗੁਰੂ ਦੱਸ ਕੀ ਰਿਹਾ, ਕੀ ਕਹਿ ਰਿਹਾ ਹੈ, ਉਹਨਾਂ ਗ੍ਰੰਥਾਂ ਨੂੰ ਪੜ੍ਹਨਾ ਕਰੋ।
ਗੁਰਮੁਖ ਭਉਜਲ ਉਤਰਹੁ ਪਾਰਾ।
ਭਾਈ, ਗੁਰਮੁਖਾਂ ਦਾ ਸੰਗ ਕਰਕੇ, ਜਿਹੜੇ ਨਾਮ ਜਪਦੇ ਨੇ, ਨਾਮ ਦੇ ਅਭਿਆਸੀ ਨੇ, ਸਤਸੰਗ ਕਰਦੇ ਨੇ, ਸਿਮਰਨ ਕਰਦੇ ਨੇ, ਐਸੇ ਗੁਰਮੁਖਾਂ ਦਾ ਸੰਗ ਕਰਕੇ ਇਸ ਸੰਸਾਰ ਸਮੁੰਦਰ ਤੋਂ ਤਰਨਾ ਕਰੋ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਗੁਰਮੁਖ ਵਿੱਚੋਂ ਹਉਮੈ ਜਾਈ।
ਜਿਹੜੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ ਪ੍ਰਭੂ ਦਾ, ਐਸੇ ਗੁਰਮੁਖਾਂ ਦੇ ਹਿਰਦੇ ਦੇ ਵਿੱਚੋਂ ਹਉਮੈ ਚਲੀ ਜਾਂਦੀ ਹੈ।
ਗੁਰਮੁਖ ਮੈਲ ਨਾ ਲਾਗੈ ਆਏ।
ਤੇ ਐਸੇ ਗੁਰਮੁਖਾਂ ਦੇ ਹਿਰਦੇ ਦੇ ਵਿੱਚ ਅਵਿਦਿਆ ਰੂਪੀ ਜਿਹੜੀ ਪਾਪਾਂ ਰੂਪੀ ਮੈਲ ਹੈ, ਉਹ ਉਹਨਾਂ ਨੂੰ ਨਹੀਂ ਲੱਗਦੀ, ਚਲੀ ਜਾਂਦੀ ਹੈ, ਕਿਉਂਕਿ ਉੱਥੇ ਨਾਮ ਦਾ ਵਾਸਾ ਹੋ ਗਿਆ। ਅਗਲੀ ਪੰਕਤੀ 'ਚ ਕਹਿ ਰਹੇ ਹਨ।
ਗੁਰਮੁਖ ਨਾਮ ਵਸੈ ਮਨ ਆਏ।
ਹੁਣ ਮੈਲ ਧੋਤੀ ਗਈ, ਮੈਲ ਧੋਤੀ ਗਈ, ਹਿਰਦਾ ਸਾਫ਼ ਹੋ ਗਿਆ, ਸ਼ੁੱਧ ਹੋ ਗਿਆ, ਨਿਰਮਲ ਹੋ ਗਿਆ। ਕਿਸ ਦੇ ਨਾਲ ਹੋਇਆ? ਨਾਮ ਦੇ ਨਾਲ। ਹੁਣ ਹਿਰਦੇ ਦੇ ਅੰਦਰ ਮੈਲ ਨਹੀਂ ਰਹੀ, ਨਾਮ ਟਿਕ ਗਿਆ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਗੁਰਮੁਖ ਕਰਮ ਧਰਮ ਸਚ ਹੋਈ।
ਭਾਈ, ਗੁਰਮੁਖਾਂ ਦੇ ਕਰਮ ਧਰਮ ਕੀਤੇ ਹੋਏ ਹੀ ਸਫਲੇ ਹੁੰਦੇ ਨੇ। ਜਿਹੜੇ ਨਾਮ ਜਪਦੇ ਨੇ, ਜੋ ਕਾਰਜ ਵੀ ਕਰਦੇ ਨੇ, ਉਹ ਸਫਲੇ ਹੋ ਜਾਂਦੇ ਨੇ। ਕਿਉਂ ਹੁੰਦੇ ਨੇ? ਕਿਉਂਕਿ ਗੁਰੂ ਉਹਨਾਂ ਦੇ ਅੰਗ ਸੰਗ ਹੈ।
ਗੁਰਮੁਖ ਅਹੰਕਾਰ ਜਲਾਏ ਦੋਈ।
ਤੇ ਗੁਰਮੁਖ ਜਿਹੜੇ ਨੇ, ਉਹ ਜਾਤੀ ਹੰਕਾਰ ਨੂੰ, ਦੋਈ ਦਾ ਭਾਵ ਹੈ ਦਵੈਤ, ਦੋ ਰਾਗ, ਦਵੈਸ਼, ਹਰਖ, ਸੋਗ, ਇਹਨਾਂ ਵਿਕਾਰਾਂ ਨੂੰ ਉਹ ਜਲਾ ਦਿੰਦੇ ਨੇ। ਜਿਹੜੇ ਗੁਰਮੁਖ ਨੇ, ਇਹਨਾਂ ਵਿਕਾਰਾਂ ਨੂੰ ਸਾੜ ਦਿੰਦੇ ਹਨ।
ਗੁਰਮੁਖ ਨਾਮ ਰਤੇ ਸੁਖ ਹੋਈ।
ਗੁਰਮੁਖ ਜਨ ਨਾਮੀ ਦੇ ਨਾਮ ਵਿੱਚ, ਉਹਦੇ ਨਾਮ ਸਿਮਰਨ ਦੇ ਵਿੱਚ ਹੀ ਰਤੇ ਰਹਿੰਦੇ ਨੇ। 24 ਘੰਟੇ ਅੱਠੇ ਪਹਿਰ ਉਹਦਾ ਸਿਮਰਨ ਹੀ ਕਰਦੇ ਰਹਿੰਦੇ ਹਨ। ਇਸੇ ਕਰਕੇ ਭਾਈ ਉਹਨਾਂ ਨੂੰ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਆਪਣਾ ਮਨ ਪ੍ਰਬੁੱਧ ਬੂਝੋ ਸੋਈ।
ਆਪਣੇ ਮਨ ਨੂੰ ਸਮਝਾ ਕੇ ਉਸ ਪਰਮਾਤਮਾ ਨੂੰ ਬੁੱਝਣਾ ਕਰੋ। ਜਿਸ ਤਰ੍ਹਾਂ ਆਪਣੇ ਮਨ ਨੂੰ ਪ੍ਰਬੋਧੋ ਦਾ ਭਾਵ ਹੈ ਗਿਆਨ ਪ੍ਰਾਪਤ ਹੋਵੇ, ਉਸ ਜੁਗਤੀ ਨੂੰ ਪੁੱਛਣਾ ਕਰੋ।
ਲੋਕ ਸਮਝਾਵਹੁ ਸੁਣੈ ਨਾ ਕੋਈ।
ਕਿਉਂਕਿ ਆਪਣੇ ਮਨ ਨੂੰ ਗਿਆਨ ਹੋਏ ਤੋਂ ਬਿਨਾਂ, ਜੇ ਆਪਣੇ ਆਪ ਨੂੰ ਗਿਆਨ ਨਹੀਂ ਤੇ ਲੋਕਾਂ ਨੂੰ ਗਿਆਨ ਦੇਵੋਗੇ, ਲੋਕਾਂ ਦੇ ਵਿੱਚ ਗਿਆਨ ਵੰਡੋਗੇ ਤੇ ਆਪ ਨੂੰ ਗਿਆਨ ਨਹੀਂ, ਫਿਰ ਉਹ ਤੁਹਾਡਾ ਕਿਹਾ ਹੋਇਆ ਕੋਈ ਸਮਝੇਗਾ ਨਹੀਂ, ਕਿਉਂਕਿ ਤੁਸੀਂ ਆਪ ਉਸ ਰਸਤੇ ਤੇ ਨਹੀਂ ਚੱਲੇ। ਪਹਿਲਾਂ ਆਪ ਉਸ ਮੰਜ਼ਿਲ ਨੂੰ ਪਾਉਣਾ ਕਰੋ, ਫਿਰ ਉਪਦੇਸ਼ ਕਰਨਾ ਕਰੋ। ਹੁਣ ਬਾਣੀ ਦੇ ਬਚਨ ਨੇ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਆਪ ਨੂੰ ਕੁਝ ਆਉਂਦਾ ਨਹੀਂ, ਆਪ ਦੇ ਪੱਲੇ ਗਿਆਨ ਨਹੀਂ, ਲੋਕਾਂ ਦੇ ਵਿੱਚ ਗਿਆਨ ਵੰਡ ਰਿਹਾ। ਪਹਿਲਾਂ ਆਪਣਾ ਜੀਵਨ ਜਿਹੜਾ ਹੈ ਉਹਨੂੰ ਸੁੱਚਾ ਸੱਚਾ ਸੁੱਚਾ ਕਰੋ ਤੇ ਫਿਰ ਭਾਈ ਤੁਹਾਡਾ ਕਿਹਾ ਹੋਇਆ ਇਹ ਸੰਸਾਰ ਦੇ ਲੋਕ ਸਮਝਣਗੇ, ਫਿਰ ਤੁਸੀਂ ਗਿਆਨ ਦੇ ਸਕੋਗੇ।
ਗੁਰਮੁਖ ਸਮਝਹੁ ਸਦਾ ਸੁਖ ਹੋਈ।
ਗੁਰਾਂ ਦੇ ਦੁਆਰੇ ਇਸ ਭੇਦ ਨੂੰ ਸਮਝੋ, ਤਾਂ ਹੀ ਭਾਈ ਤੁਹਾਨੂੰ ਨਿਤ ਸੁੱਖ ਪ੍ਰਾਪਤ ਹੋਵੇਗਾ। ਜੇ ਤੁਸੀਂ ਇਸ ਨੂੰ ਸਮਝ ਜਾਓਗੇ, ਫਿਰ ਤੁਸੀਂ ਸੁੱਖ ਨੂੰ ਪਾ ਲੈਣਾ ਕਰੋਗੇ।
ਮਨਮੁਖ ਡੰਪ ਬਹੁਤ ਚਤੁਰਾਈ।
ਹੁਣ ਜਿਹੜੇ ਮਨਮੁਖ ਨੇ, ਗੁਰੂ ਦੇ ਕਹੇ ਹੋਏ ਬਚਨ ਨਹੀਂ ਮੰਨਦੇ, ਪਰ ਭੇਖ ਇਦਾਂ ਦੇ ਬਣਾ ਲੈਂਦੇ ਨੇ, ਲਿਬਾਸ ਇਦਾਂ ਦਾ ਧਾਰਨ ਕਰਦੇ ਨੇ ਕਿ ਲੋਕਾਂ ਨੂੰ ਮੂਰਖ ਬਣਾ ਰਹੇ ਹਨ। ਗੁਰਦੇਵ ਕਹਿ ਰਹੇ ਕਿ ਮਨਮੁਖਾਂ ਦੇ ਹਿਰਦੇ ਦੇ ਵਿੱਚ ਡੰਫ ਦਾ ਭਾਵ ਹੈ ਪਖੰਡ। ਉਹਨਾਂ ਦੇ ਹਿਰਦੇ ਦੇ ਅੰਦਰ ਪਖੰਡ ਤੇ ਚਤੁਰਾਈ ਬਹੁਤ ਹੈ।
ਜੋ ਕਿਛ ਕਮਾਵੈ ਸੋ ਥਾਇ ਨ ਪਾਈ।
ਤੇ ਇਸ ਲਈ ਮਨਮੁਖ ਜੋ ਕੁਝ ਕਮਾਉਂਦਾ ਹੈ, ਕਮਾਈ ਕਰਦਾ, ਉਹ ਭਾਈ ਕਬੂਲ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਕਿ ਹਿਰਦੇ ਦੇ ਅੰਦਰ ਤਾਂ ਝੂਠ ਹੈ। ਹੁਣ ਜ਼ਬਾਨ ਤੋਂ ਵਾਹਿਗੁਰੂ ਵਾਹਿਗੁਰੂ ਕਹੀ ਗਿਆ, ਰਾਮ ਰਾਮ ਕਹੀ ਗਿਆ, ਪਰ ਹਿਰਦੇ ਦੇ ਅੰਦਰ ਨਹੀਂ। ਬਾਣੀ ਵਿੱਚ ਪੜ੍ਹਦੇ, ਕਹੋ ਕਬੀਰ ਜਾਣੇਗਾ ਸੋਈ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਉਹੀ ਜਾਣ ਸਕੇਗਾ, ਹਿਰਦੇ ਰਾਮ ਮੁਖ ਰਾਮੈ ਹੋਈ, ਜਿਹੜਾ ਅੰਦਰੋਂ ਬਾਹਰੋਂ ਇੱਕ ਹੋ ਗਿਆ, ਉਹ ਹੀ ਉਹਨੂੰ ਜਾਣ ਸਕੇਗਾ। ਤੇ ਇਸੇ ਕਰਕੇ ਜਿਹੜੇ ਮਨਮੁਖ ਪੁਰਸ਼ ਨੇ, ਉਹ ਜੋ ਕੁਝ ਵੀ ਕਰਮ ਕਮਾਉਂਦੇ ਨੇ ਭਾਈ, ਉਹ ਕਬੂਲ ਨਹੀਂ ਪੈਂਦੇ।
ਆਵੈ ਜਾਵੈ ਠੌਰ ਨ ਕਾਈ।
ਤੇ 84 ਲੱਖ ਜੂਨਾਂ ਦੇ ਵਿੱਚ, 84 ਲੱਖ ਜੂਨਾਂ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਜੰਮਦੇ ਮਰਦੇ ਰਹਿੰਦੇ ਨੇ, ਤੇ ਉਹਨਾਂ ਨੂੰ ਠਹਿਰਨ ਵਾਸਤੇ ਕੋਈ ਜਗ੍ਹਾ ਹੀ ਨਹੀਂ ਮਿਲਦੀ। ਹੁਣ ਜੇ ਨਾਮ ਜਪਣ ਤਾਂ ਮੁਕਤ ਹੋਣ।
ਚੰਗੀ ਜਗ੍ਹਾ ਦੀ ਪ੍ਰਾਪਤੀ ਹੋਵੇ। ਪਰ ਉਹ ਕਰਮ ਹੀ ਐਸੇ ਕਰਦੇ ਨੇ, ਮਾੜੇ ਕਰਮ ਕਰਨ ਕਰਕੇ ਉਹ ਭਾਈ ਜੂਨਾਂ ਦੇ ਵਿੱਚ ਭੌਂਦੇ ਨੇ ਤੇ ਉਹਨਾਂ ਨੂੰ ਠਹਿਰਨ ਲਈ ਕੋਈ ਜਗ੍ਹਾ ਨਹੀਂ ਪ੍ਰਾਪਤ ਹੁੰਦੀ।
ਮਨਮੁਖ ਕਰਮ ਕਰੇ ਬਹੁਤ ਅਭਿਮਾਨਾ।
ਜਿਹੜੇ ਮਨਮੁਖ ਪੁਰਸ਼ ਨੇ, ਉਹ ਹੰਕਾਰ ਦੇ ਸਹਿਤ ਕਰਮ ਕਰਦੇ ਨੇ। ਹੰਕਾਰ ਹੁੰਦਾ ਮਨ ਦੇ ਵਿੱਚ, ਕਿਸੇ ਨੂੰ ਮਾਇਆ ਦਾ ਹੰਕਾਰ, ਕਿਸੇ ਨੂੰ ਪ੍ਰਭੁਤਾ ਦਾ ਹੰਕਾਰ, ਆਪਣੀ ਕੁਰਸੀ ਦਾ ਹੰਕਾਰ। ਉਹ ਭਾਈ ਹੰਕਾਰ ਦੇ ਸਹਿਤ ਹੋਏ ਕਰਮ ਕਰਦੇ ਹਨ।
ਬਗ ਜਿਉ ਲਾਏ ਬਹਿ ਨਿਤ ਧਿਆਨਾ।
ਤੇ ਬਗਲੇ ਵਾਂਗੂ ਧਿਆਨ ਬਗਲੇ ਵਾਂਗੂ ਲਾਉਂਦੇ ਨੇ। ਜਿਵੇਂ ਬਗਲਾ ਬੈਠ ਜਾਂਦਾ, ਬਗਲਾ ਬੈਠ ਜਾਂਦਾ ਛੱਪੜ ਦੇ ਉੱਪਰ, ਬੜਾ ਧਿਆਨ ਧਿਆਨ ਕਰਕੇ ਅੱਖਾਂ ਬੰਦ ਕਰਕੇ ਬੈਠ ਜਾਂਦਾ। ਪਰ ਡੱਡੀਆਂ ਮੱਛੀਆਂ ਜਦੋਂ ਆ ਜਾਂਦੀਆਂ ਨੇ, ਫੜ ਲੈਂਦਾ। ਧਿਆਨ ਲਾ ਕੇ ਬੈਠਦੇ ਨੇ ਬਗਲੇ ਵਾਂਗ।
ਜਮ ਪਕੜਿਆ ਤਬ ਹੀ ਪਛਤਾਨਾ।
ਤੇ ਜਦੋਂ ਜਮ ਆ ਕੇ ਫੜਦੇ ਨੇ, ਜਦੋਂ ਅਖੀਰਲਾ ਸਮਾਂ ਆ ਜਾਂਦਾ ਹੈ, ਜਮ ਆ ਕੇ ਫੜ ਲੈਂਦੇ ਨੇ, ਫਿਰ ਭਾਈ ਉਹ ਪਸ਼ਚਾਤਾਪ ਕਰਦੇ ਹਨ।
ਬਿਨ ਸਤਿਗੁਰ ਸੇਵੇ ਮੁਕਤ ਨਾ ਹੋਈ।
ਸਤਿਗੁਰਾਂ ਦੀ ਸੇਵਾ ਕੀਤੇ ਤੋਂ ਬਿਨਾਂ ਭਾਈ ਮੁਕਤੀ ਪ੍ਰਾਪਤ ਨਹੀਂ ਹੋਣੀ। ਇਸ ਕਰਕੇ ਉਹ ਸੱਚੇ ਸਤਿਗੁਰੂ ਦੀ ਸੇਵਾ ਕਰਨਾ ਕਰੋ।
ਗੁਰ ਪ੍ਰਸਾਦੀ ਮਿਲੈ ਹਰ ਸੋਈ।
ਤੇ ਗੁਰਾਂ ਦੀ ਕਿਰਪਾ ਦੇ ਨਾਲ ਹੀ ਉਹ ਹਰੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਿਲਦਾ ਹੈ।
ਗੁਰ ਦਾਤਾ ਜੁਗ ਚਾਰੇ ਹੋਈ।
ਚੌਹਾਂ ਯੁੱਗਾਂ ਦੇ ਵਿੱਚ ਭਾਈ ਗੁਰੂ ਹੀ ਦਾਤਾ ਹੈ, ਉਸ ਇੱਕ ਤੋਂ ਬਿਨਾਂ ਹੋਰ ਕੋਈ ਨਹੀਂ, ਕਿਉਂਕਿ ਗੁਰਾਂ ਪਾਸੋਂ ਹੀ ਉੱਤਮ ਜਗਿਆਸੂ ਨੂੰ ਮੁਕਤੀ ਦੀ ਦਾਤ ਜਿਹੜੀ ਹੈ, ਇਹ ਪ੍ਰਾਪਤ ਹੁੰਦੀ ਹੈ। ਇਹ ਗੁਰੂ ਹੀ ਦੇ ਸਕਦਾ ਹੈ।
ਗੁਰਮੁਖ ਜਾਤ ਪਤ ਨਾਮੀ ਵਡਿਆਈ।
ਗੁਰਮੁਖਾਂ ਦੀ ਜਾਤੀ, ਇੱਜ਼ਤ ਤੇ ਵਡਿਆਈ, ਇਹ ਭਾਈ ਨਾਮ ਹੀ ਹੈ।
ਸਾਇਰ ਕੇ ਪੁੱਤਰੇ ਬਿਦਾਰ ਗਵਾਈ।
ਸਾਇਰ ਦਾ ਭਾਵ ਹੈ ਸਮੁੰਦਰ, ਪੁੱਤਰੀ ਦਾ ਭਾਵ ਹੈ ਲਕਸ਼ਮੀ ਤੇ ਬਿਦਾਰ ਦਾ ਭਾਵ ਹੈ ਮਾਰ ਕੇ ਗਵਾ ਦਿੱਤੀ ਹੈ। ਗੁਰਮੁਖਾਂ ਨੇ ਸਮੁੰਦਰ ਦੀ ਲਕਸ਼ਮੀ ਜਿਹੜੀ ਹੈ, ਉਹ ਭਾਈ ਮਾਰ ਕੇ ਗਵਾ ਦਿੱਤੀ ਹੈ।
ਨਾਨਕ ਬਿਨ ਨਾਵੈ ਝੂਠੀ ਚਤੁਰਾਈ।
ਸਾਰੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਸ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਥਨ ਕਰਦੇ ਨੇ ਕਿ ਭਾਈ ਨਾਮ ਤੋਂ ਬਿਨਾਂ ਸਾਰੀ ਚਤੁਰਾਈ ਜਿਹੜੀ ਹੈ, ਇਹ ਝੂਠੀ ਹੈ।
ਚਤੁਰਾਈ ਕਰਨ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ। ਹਉਮੈ ਦਾ ਤਿਆਗ ਕਰਕੇ, ਚਤੁਰਾਈ ਛੱਡ ਕੇ, ਆਪਣੀਆਂ ਸਿਆਣਪਾਂ ਛੱਡ ਕੇ, ਜੇ ਤੂੰ ਇਸ ਮਨ ਨੂੰ ਗੁਰੂ ਦੇ ਪਾਸ ਵੇਚ ਦੇਵੇਂਗਾ, ਗੁਰੂ ਦੇ ਅਧੀਨ ਕਰ ਦੇਵੇਂਗਾ, ਫਿਰ ਭਾਈ ਤੂੰ ਉਹਦੀ ਪ੍ਰਾਪਤੀ ਕਰ ਸਕਦਾ ਹੈ। ਬਾਣੀ ਦੇ ਬਚਨ, ਮਨ ਵੇਚੈ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹਨਾਂ ਜੀਵਾਂ ਤੇ ਕਿਰਪਾ ਕਰਦਾ ਭਾਈ, ਜਿਹੜੇ ਆਪਣੇ ਅੰਦਰੋਂ ਹਉਮੈ ਤੇ ਹੰਕਾਰ ਨੂੰ ਛੱਡ ਦਿੰਦੇ ਨੇ। ਆਪਣੀ ਚਤੁਰਾਈਆਂ, ਆਪਣੀਆਂ ਸਿਆਣਪਾਂ ਇਹ ਕਿਸੇ ਕੰਮ ਨਹੀਂ ਆਉਂਦੀਆਂ। ਨਾਮ ਜਪੋ ਤਾਂ ਕਿ ਗੁਰੂ ਸਾਹਿਬ ਕਿਰਪਾ ਕਰਨ, ਸਾਡਾ ਇਹ ਜਿਹੜਾ ਜੀਵਨ ਹੈ, ਇਸ ਸੰਸਾਰ ਤੇ ਜਿਹੜੇ ਆਏ ਸਾਨੂੰ ਸਵਾਸ ਮਿਲੇ ਨੇ, ਸਫਲੇ ਹੋ ਜਾਣ, ਸਾਡਾ ਜੰਮਣਾ ਮਰਨਾ ਕੱਟਿਆ ਜਾਵੇ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ, ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਗੁਰਮੁਖ ਜਾਤ ਪਤ ਨਾਮੇ ਵਡੇ।